ਇਹ ਤਾਂ ਮੈਂ ਸ਼ਾਰਟ ਵਾਸਤੇ ਕਰਦਾ। ਇਹਦੇ ਵੀ ਆ ਗਏ।
ਚੜੇ ਨਾ ਉਹ।
ਸਕੂਟਰ। ਸਕੂਟਰ।
ਹਾਂਜੀ ਸਰ। ਸਰ, 2024 ਲੋਕਸਭਾ ਚੋਣਾਂ ਨੂੰ ਲੈ ਕੇ ਅੱਜ ਫਲੈਗ ਮਾਰਚ ਕੱਢੇ ਜਾ ਰਹੇ, ਕੀ ਕਹਿਣਾ ਚਾਹੋਗੇ?
ਜੀ ਬਿਲਕੁਲ, ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ 24 ਦੀਆਂ ਜਿਹੜੀਆਂ ਸਾਡੀਆਂ ਲੋਕਸਭਾ ਚੋਣਾਂ ਜਿਹੜੀਆਂ ਹੈਗੀਆਂ, ਉਹਨਾਂ ਦੇ ਚੱਲਦੇ ਹੋਏ ਸਾਡਾ model code of conduct already ਲੱਗਿਆ ਹੋਇਆ ਤੇ ਉਸੇ ਦੇ ਚੱਲਦਿਆਂ ਸਾਨੂੰ ਬਾਹਰੋਂ BSF ਦੀ ਇੱਕ ਕੰਪਨੀ ਆ ਚੁੱਕੀ ਹੈ ਨਕੋਦਰ ਸ਼ਹਿਰ ਦੇ ਵਿੱਚ ਤੇ ਲੋਕਲ ਪੁਲਿਸ ਨੂੰ ਤੇ ਨਾਲ ਸਾਡੀ ਡਿਊਟੀ ਮੈਜਿਸਟ੍ਰੇਟਸ ਨੂੰ ਨਾਲ ਲੈ ਕੇ, ਫਲਾਈਂਗ ਸਕੁਆਡ ਨੂੰ ਨਾਲ ਲੈ ਕੇ ਅੱਜ ਅਸੀਂ DSP ਸਾਹਿਬ ਦੇ ਨਾਲ ਨਕੋਦਰ ਸਿਟੀ ਦੇ ਵਿੱਚ ਇੱਕ ਫਲੈਗ ਮਾਰਚ ਕੀਤੀ ਹੈ। ਸਾਡਾ ਮੇਨ ਆਬਜੈਕਟਿਵ ਜਿਹੜਾ ਹੈਗਾ ਉਹ ਲੋਕਾਂ ਦੇ ਵਿੱਚ ਵਿਸ਼ਵਾਸ ਪੈਦਾ ਕਰਨਾ ਅਤੇ ਚੋਣ ਜਾਬਤੇ ਦੀ ਕੋਈ ਉਲੰਘਣਾ ਨਾ ਹੋਵੇ, ਇਸ ਸੰਬੰਧੀ ਜਾਗਰੂਕ ਕਰਨਾ ਅਤੇ ਇਸ ਤੋਂ ਇਲਾਵਾ ਜੇਕਰ ਕੋਈ ਉਲੰਘਣਾ ਸਾਹਮਣੇ ਆਉਂਦੀ ਹੈ ਤਾਂ ਉਸ ਸੰਬੰਧੀ ਬਣਦੀ ਕਾਰਵਾਈ ਚੋਣ ਕਮਿਸ਼ਨ ਦੀ ਹਦਾਇਤਾਂ ਅਨੁਸਾਰ ਕਰਨਾ। ਇਹਦਾ ਮੈਸੇਜ ਦੇਣ ਲਈ ਅੱਜ ਅਸੀਂ ਫਲੈਗ ਮਾਰਚ ਕੀਤੀ ਹੈ।
ਸਰ, ਕੀ ਮੈਸੇਜ ਦੇਣਾ ਚਾਹੋਗੇ ਪਬਲਿਕ ਨੂੰ?
ਜੀ, ਅਸੀਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਲੋਕਸਭਾ ਚੋਣਾਂ ਦੇ ਵਿੱਚ ਆਪਣੇ ਵੋਟ ਦਾ ਅਧਿਕਾਰ ਦੀ ਆਪਣੀ ਵਰਤੋਂ ਕਰਨ ਅਤੇ ਨਾਲ ਹੀ ਜੇਕਰ ਕਿਸੇ ਤਰ੍ਹਾਂ ਦੀ ਕੋਈ ਚੋਣ ਜ਼ਾਬਤਾ ਦੀ ਉਲੰਘਣਾ ਉਹਨਾਂ ਤੇ ਧਿਆਨ 'ਚ ਆਉਂਦੀ ਹੈ ਤਾਂ ਸਾਡੇ ਧਿਆਨ 'ਚ ਲਿਆਉਣ, ਅਸੀਂ ਤੁਰੰਤ ਉੱਤੇ ਕਾਰਵਾਈ ਕਰਾਂਗੇ। ਸਾਡੀਆਂ ਫਲਾਈਂਗ ਸਕੁਆਡ ਟੀਮਸ 24 ਘੰਟੇ ਫੀਲਡ 'ਚ ਹੈਗੀਆਂ ਤੇ ਜਿਸ ਤਰ੍ਹਾਂ ਕੋਈ ਇਨਫੋਰਮੇਸ਼ਨ ਇਹੋ ਜਿਹੀ ਆਏਗੀ, ਅਸੀਂ ਕਾਰਵਾਈ ਕਰਾਂਗੇ, ਪਰ ਨਾਲ ਦੀ ਨਾਲ ਵੋਟਰ ਆਪਣਾ VOTING right ਜ਼ਰੂਰ ਐਕਸਰਸਾਈਜ਼ ਕਰਨ।
ਸਰ, ਸੋਸ਼ਲ ਮੀਡੀਆ ਤੇ ਵੀ ਨਜ਼ਰ ਰੱਖੀ ਜਾ ਰਹੀ ਹੈਗੀ?
ਜੀ ਬਿਲਕੁਲ, ਇੱਕ ਡੈਡੀਕੇਟਿਡ ਟੀਮ ਜਿਹੜੀ ਹੈ ਡਿਸਟ੍ਰਿਕਟ ਲੈਵਲ ਤੇ ਸੋਸ਼ਲ ਮੀਡੀਆ ਨੂੰ ਅਤੇ ਅਦਰ ਮੀਡੀਆ ਨੂੰ ਮੋਨੀਟਰ ਕਰਨ ਲਈ ਜਿਹੜੀ ਹੈ ਉਹ ਆਲਰੇਡੀ ਡਿਪਿਊਟਡ ਹੈਗੀ ਹੈ। ਕਿਸੇ ਤਰ੍ਹਾਂ ਦੀ ਕੋਈ ਅਜਿਹੀ ਪੋਸਟ ਧਿਆਨ ਚ ਆਉਂਦੀ ਹੈ ਜਿਹਦੇ ਵਿੱਚ ਕੋਈ ਹੇਟਰਡ ਜਾਂ ਹੇਟ ਸਪੀਚ ਤਰ੍ਹਾਂ ਜਾਂ ਕੁਝ ਇਸ ਤਰ੍ਹਾਂ ਕੋਈ ਸ਼ਰਾਰਤੀ ਅਨਸਰ ਕੁਝ ਇਸ ਤਰ੍ਹਾਂ ਦੀ ਹਰਕਤ ਕਰਦੇ ਆ, ਉਹਦੇ ਤੇ ਕੜੀ ਅੱਖ ਰੱਖੀ ਜਾ ਰਹੀ ਹੈ ਤੇ ਬਣਦੀ ਕਾਰਵਾਈ ਵੀ ਕੀਤੀ ਜਾਵੇਗੀ।
ਠੀਕ।